ਗਿਆਨ ਦੇ ਸਾਗਰ ਪ੍ਰਭੂ ਵਾਲਮੀਕਿ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਭ ਤੋਂ ਪਹਿਲਾਂ ਸਾਰੇ ਦੇਸ਼ ਵਾਸੀਆਂ ਨੂੰ, ਸਮੁੱਚੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਰਾਜਪਾਲ ਪੰਜਾਬ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ, ਜਿਨ੍ਹਾਂ ਨੇ ਆਪਣੀ ਜਗਰਾਉਂ ਦੀ ਧਰਤੀ ਦੇ ਉੱਪਰ ਚਰਨ ਪਾ ਕੇ ਸਾਡੇ ਇਹ ਸਮੁੱਚੇ ਸਮਾਜ ਨੂੰ ਜਿਹੜਾ ਆ ਬਹੁਤ ਵੱਡਾ ਮਾਣ ਦਿੱਤਾ, ਉਹਦੇ ਲਈ ਸਦਾ ਰਿਣੀ ਰਵਾਂਗੇ। ਜਿੰਨੇ ਵੀ ਅੱਜ ਸਾਡੇ ਸਮਾਗਮ ਦੇ ਅੰਦਰ ਉਹਨਾਂ ਦੇ ਨਾਲ ਅਫਸਰ ਸਾਹਿਬਾਨ, ਸ਼ਹਿਰ ਦੀਆਂ ਸਨਮਾਨਯੋਗ ਸਤਿਕਾਰਯੋਗ ਸ਼ਖਸੀਅਤਾਂ, ਸਮੁੱਚੀ ਪ੍ਰੈਸ, ਬਹੁਤ ਬਹੁਤ ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਸੈਂਟਰ ਵਾਲਮੀਕਿ ਸਭਾ ਇੰਡੀਆ ਜਗਰਾਉਂ ਵੱਲੋਂ ਇੱਥੇ ਪਹੁੰਚਣ ਦੇ ਉੱਪਰ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਨਿੱਘਾ ਸਵਾਗਤ ਕਰਦਾ, ਜੀ ਆਇਆਂ ਆਖਦਾ ਸਾਰਿਆਂ ਨੂੰ। ਅੱਜ ਉਹ ਸਮਾਂ ਉੱਨੀ ਸੌ ਅਠਾਸੀ ਤੋਂ ਬਾਅਦ ਪਹਿਲੀ ਵਾਰੀ ਹੋਇਆ ਕਿ ਜਗਰਾਉਂ ਦੇ ਅੰਦਰ ਗਵਰਨਰ ਸਾਹਿਬ ਨੇ ਅੱਜ ਚਰਨ ਪਾਏ ਨੇ। ਉਹਨਾਂ ਦੇ ਆਉਣ ਦੇ ਨਾਲ ਅੱਜ ਸਮਾਜ ਉਹਨਾਂ ਦੇ ਲਈ ਜਿਹੜਾ ਪਲਕਾਂ ਵਿਛਾ ਕੇ ਸਵਾਗਤ ਕੀਤਾ, ਉਹਨਾਂ ਦੇ ਵੀ ਰਿਣੀ ਹਾਂ ਅਸੀਂ। ਸੋ ਅੱਜ ਸੈਂਟਰ ਵਾਲਮੀਕਿ ਸਭਾ ਇੰਡੀਆ ਜਗਰਾਉਂ ਸਮੁੱਚੇ ਸ਼ਹਿਰ ਨਿਵਾਸੀਆਂ ਦੀ ਵੀ ਰਿਣੀ ਆ, ਜਿਨ੍ਹਾਂ ਨੇ ਆਪਾਂ ਦੇਖਿਆ ਪਰਸੋਂ ਵੀ ਬਹੁਤ ਵੱਡਾ ਆਪਾਂ ਭਗਵਾਨ ਵਾਲਮੀਕਿ ਜੀ ਨੂੰ ਜਿਹੜਾ ਸਮਰਪਿਤ ਸੂਬਾ ਪੱਧਰੀ ਸਮਾਗਮ ਕੀਤਾ, ਹਜ਼ਾਰਾਂ ਦੀ ਗਿਣਤੀ ਦੇ ਸੰਗਤ ਪਹੁੰਚੀ ਸੀ। ਉਹਦੇ ਲਈ ਮੈਂ ਵਧਾਈ ਵੀ ਦਿੰਦਾ ਅੱਜ ਸਮੁੱਚੀ ਟੀਮ ਨੂੰ, ਬਾਊ ਗੇਜਾ ਰਾਮ ਜੀ ਵਾਲਮੀਕੀ ਨੂੰ, ਜਿਨ੍ਹਾਂ ਦੀ ਸੋਚ ਦੇ ਸਦਕਾ, ਜਿਨ੍ਹਾਂ ਦੇ ਉਪਰਾਲੇ ਦੇ ਸਦਕਾ ਅੱਜ ਜਿਹੜਾ ਸਮੁੱਚਾ ਸਮਾਜ ਆ ਅੱਗੇ ਵਧ ਰਿਹਾ। ਸੋ ਇਹਦੇ ਲਈ ਸਾਰਿਆਂ ਦਾ ਅੱਜ ਇੱਥੇ ਪਹੁੰਚਣ ਤੇ ਬਹੁਤ ਬਹੁਤ ਜੀ ਆਇਆਂ ਨੂੰ।
ਮੰਚ ਤੇ ਵਿਰਾਜਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਗਵਰਨਰ ਸਾਹਿਬ, ਅਕਸਰ ਵਿਧਾਨ ਸਭਾ 'ਚ ਇਹਨਾਂ ਨੂੰ ਮਿਲਦੇ ਰਹਿੰਦੇ ਆ, ਇਹਨਾਂ ਦੇ ਵਿਚਾਰ ਸੁਣਦੇ ਆ ਤੇ ਬੜਾ ਅੱਛਾ ਲੱਗਦਾ ਜਦੋਂ ਵੀ ਮਿਲਦੇ ਆ। ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਮੈਂ ਜੀ ਆਇਆਂ ਆਖਦੀ ਆ ਤੇ ਸਾਡੇ ਵੀਰ ਗੇਜਾ ਰਾਮ ਜੀ, ਸਾਡੇ ਪੁਲਿਸ ਅਫਸਰ ਬੈਠੇ ਆ, ਸਾਡੇ ਆਈਏਐਸ ਆਫੀਸਰ ਬੈਠੇ ਆ ਤੇ ਸਾਡੀ ਪ੍ਰੈਸ। ਸਭ ਤੋਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਅੱਜ ਭਗਵਾਨ ਵਾਲਮੀਕ ਜੀ ਦੇ ਪ੍ਰਗਟ ਦਿਵਸ ਦੀ ਤੁਹਾਨੂੰ ਲੱਖ ਲੱਖ ਵਧਾਈ। ਜੋ ਬੋਲੇ ਸੋ ਨਿਰਭੈ, ਵਾਲਮੀਕ ਮਹਾਰਾਜ ਕੀ ਜੈ। ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗੀ ਕਿ ਆਪਾਂ ਅਕਸਰ ਹੀ ਦੇਖਦੇ ਹਾਂ ਕਿ ਭਗਵਾਨ ਵਾਲਮੀਕ ਜੀ ਦੇ ਹੱਥ 'ਚ ਕਲਮ ਆ। ਕਲਮ ਮਤਲਬ ਰਮਾਇਣ ਦੇ ਰਚੇਤਾ, ਰਮਾਇਣ ਮਤਲਬ ਸਰਬ ਧਰਮ ਦੇ ਰਕਸ਼ਕ। ਜਦੋਂ ਵੀ ਆਪਾਂ ਨੂੰ ਇੱਕ ਸਿੱਖਿਆ ਤਾਂ ਜ਼ਰੂਰ ਦੇ ਕੇ ਗਏ ਆ ਬਈ ਆਪਾਂ ਜਿਸ ਮਰਜ਼ੀ ਕੁਨਬੇ, ਜਿਸ ਮਰਜ਼ੀ ਕੌਮ 'ਚ, ਜਿਸ ਮਰਜ਼ੀ ਕਾਸਟ 'ਚ ਰਹੀਏ, ਆਪਾਂ ਨੂੰ ਆਪਣੇ ਬੱਚਿਆਂ ਨੂੰ ਪੜ੍ਹਨ ਵੱਲ ਪ੍ਰੇਰਿਤ ਕਰਨਾ ਹੀ ਪੈਣਾ, ਆਪਾਂ ਨੂੰ ਆਪਣੇ ਬੱਚਿਆਂ ਨੂੰ ਸਿੱਖਿਅਤ ਕਰਨਾ ਹੀ ਪੈਣਾ। ਇਹੀ ਸੋਚ ਸਾਡੇ ਬਾਬਾ ਸਾਹਿਬ ਅੰਬੇਦਕਰ ਜੀ ਦੀ ਸੀ। ਉਹ ਵੀ ਕਹਿੰਦੇ ਸੀ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਅਸੀਂ ਪੜ੍ਹ ਵੀ ਗਏ, ਸੰਘਰਸ਼ ਵੀ ਕਰ ਲਿਆ, ਜੁੜੇ ਨਹੀਂ। ਜੇ ਆਪਾਂ ਜੁੜ ਜਾਂਦੇ ਤਾਂ ਅੱਜ ਅੱਜ ਤੱਕ ਜਿੰਨੀ ਆਪਣੀ ਆਬਾਦੀ ਹੈ, ਮਾਫ ਕਰਨਾ, ਓਨੇ ਸਾਡੇ ਬੱਚੇ ਆਈਏਐਸ ਪੀਸੀਐਸ ਨਹੀਂ ਬਣੇ। ਇਹ ਤੇ ਆਪਾਂ ਨੂੰ ਸੋਚ ਕਰਨੀ ਚਾਹੀਦੀ ਹੈ। ਹੁਣ ਮੈਂ ਸਾਡੇ ਵੀਰ ਆਏ ਹੋਏ ਆ ਗਵਰਨਰ ਸਾਹਿਬ, ਜਾਂ ਹਾਥੀ ਦੇ ਪੈਰ ਦੇ ਵਿੱਚ ਸਾਰੇ ਹੀ ਪੈਰ ਹੁੰਦੇ ਆ, ਸਾਰੀ ਸਰਕਾਰ ਬੈਠੀ ਆ। ਮੈਂ ਸਰ ਤੁਹਾਡੇ ਧਿਆਨ 'ਚ ਇੱਕ ਚੀਜ਼ ਲਿਆਉਣਾ ਚਾਹੁੰਦੀ ਆ, ਦੋ ਮਿੰਟ ਦਾ ਟਾਈਮ ਮਿਲਿਆ ਮੈਨੂੰ। ਮਨਪ੍ਰੀਤ ਗੋਲਡੀ ਜੀ ਸਾਡੇ ਇੱਥੇ ਸਭ ਤੋਂ ਛੋਟੇ ਕਾਰਗਿਲ ਸ਼ਹੀਦ ਹੋਏ ਆ, ਉਹਨਾਂ ਦੇ ਨਾਂ ਤੇ ਅਜੇ ਤੱਕ ਇੱਥੇ ਕੋਈ ਸਮਾਰਕ ਨਹੀਂ ਬਣਿਆ। ਤਾਂ ਤੁਸੀਂ ਦੇਣ ਵਾਲੇ ਹੋ, ਮੈਂ ਤੁਹਾਡੇ ਅੱਗੇ ਇੱਕੋ ਹੀ ਬੇਨਤੀ ਕਰਦੀ ਹਾਂ ਕਿ ਸਾਡੇ ਇੱਥੇ ਤੁਹਾਡੇ ਆਰਮੀ ਦੀ ਚਾਲੀ ਤੋਂ ਪੰਜਾਹ ਕਿੱਲੇ ਜਗ੍ਹਾ ਪਈ ਹੈ ਤੇ ਤੁਸੀਂ ਕਿੰਨੇ ਸਾਲਾਂ ਤੋਂ ਸਾਡੀ ਆਰਮੀ ਦੀ ਜਗ੍ਹਾ ਕਿਰਾਏ ਤੇ ਲੈ ਰਹੇ ਆ। ਜੇ ਆਪਾਂ ਉੱਥੇ ਥੋੜ੍ਹੀ ਜਿਹੀ ਕੰਸਟਰਕਸ਼ਨ ਕਰਕੇ ਸਾਡੇ ਸ਼ਹੀਦ ਨੂੰ, ਕਾਰਗਿਲ ਯੰਗੈਸਟ ਉੱਨੀ ਸਾਲ ਦਾ ਬੱਚਾ ਸੀ ਸਾਡਾ ਮਨਪ੍ਰੀਤ ਗੋਲਡੀ, ਜਿਹੜਾ ਕਾਰਗਿਲ 'ਚ ਸ਼ਹੀਦ ਹੋ ਗਿਆ, ਤੁਸੀਂ ਉਹਨੂੰ ਥੋੜ੍ਹਾ ਜਿਹਾ ਵੀ ਕੁਛ ਕਰੋਗੇ, ਤੁਹਾਡੇ ਵਾਸਤੇ ਤਾਂ ਚੂਲੀ ਚੋਂ ਇੱਕ ਬੂੰਦ ਬਰਾਬਰ ਆ ਸਾਗਰ ਚੋਂ। ਤੇ ਇੱਕ ਸਰ ਮੈਂ ਤੁਹਾਨੂੰ ਜ਼ਰੂਰ ਕਹਿਣਾ ਚਾਹੂੰਗੀ, ਸ਼ਹਿਰ ਦੀ ਨੁਮਾਇੰਦਾ ਹੋਣ ਕਰਕੇ, ਇੱਥੇ ਲਾਲਾ ਆਪਣੇ ਲਾਲ ਬਾਲ ਪਾਲ ਆਪਾਂ ਬਚਪਨ ਤੋਂ ਪੜ੍ਹਦੇ ਆਏ ਹਾਂ ਤੇ ਲਾਲਾ ਲਾਜਪਤ ਰਾਏ ਜੀ ਦਾ ਇਹ ਜੱਦੀ ਸ਼ਹਿਰ ਹੈ। ਲਾਲਾ ਲਾਜਪਤ ਰਾਏ ਜੀ ਦਾ ਜਨਮ ਜ਼ਰੂਰ ਢੁੱਡੀਕੇ ਹੋਇਆ, ਮੈਂ ਢੁੱਡੀਕੇ ਵਾਲਿਆਂ ਨੂੰ ਕੁਛ ਨਹੀਂ ਕਹੂੰਗੀ, ਪਰ ਜਦੋਂ ਵੀ ਆਪਣਾ ਵੀ ਜਨਮ ਆਪਣੇ ਮਾਵਾਂ ਪੇਕੇ ਚਲੀਆਂ ਜਾਂਦੀਆਂ ਸੀ, ਉਸ ਤੋਂ ਬਾਅਦ ਜਦੋਂ ਉਹ ਜੱਦੀ ਸ਼ਹਿਰ 'ਚ ਵਾਪਸ ਆਏ, ਜਿਹੜਾ ਮਾਣ ਸਤਿਕਾਰ ਅੱਜ ਤੱਕ ਢੁੱਡੀਕੇ ਨੂੰ ਮਿਲਿਆ, ਮੈਂ ਬੜੇ ਦੁੱਖ ਨਾਲ ਕਹਿ ਰਹੀ ਹਾਂ, ਮੇਰੇ ਸਾਰੇ ਸਾਥੀ ਵੀ ਸਹਿਮਤ ਹੋਣਗੇ, ਤੁਹਾਡੇ ਨਾਲ ਬੈਠੇ ਵੀ ਸਹਿਮਤ ਹੋਣਗੇ, ਉਹ ਸਾਡਾ ਜਗਰਾਉਂ ਉਹਦੇ ਤੋਂ ਵਾਂਝਾ ਰਹਿ ਗਿਆ।
ਅਸੀਂ ਮੈਂ ਇੱਕੋ ਹੀ ਗੱਲ ਚਾਹੁੰਦੀ ਆ ਕਿ ਸਾਡੇ ਦੋਨੋਂ ਹੀ ਕਾਰਗਿਲ ਸ਼ਹੀਦ ਆ, ਇੱਕ ਕਾਰਗਿਲ ਸ਼ਹੀਦ ਆ ਤੇ ਸੋਲਾਂ ਕੁ ਬੰਦੇ ਆਪਣੇ ਜਿਹੜੇ ਆਪਾਂ ਮੇਨ ਨਾਮ ਜਿਨ੍ਹਾਂ ਦਾ ਜਾਣਦੇ ਆ, ਇੱਕ ਦੇ ਨਾਮ ਤੇ ਤੁਸੀਂ ਸਾਨੂੰ ਸਟੇਡੀਅਮ, ਤੁਹਾਡੇ ਕੋਲੇ ਸਭ ਕੁਝ ਹੈ ਸਰ। ਇਹ ਅੱਜ ਮੈਂ ਮੰਚ ਤੋਂ ਇਸ ਕਰਕੇ ਨਹੀਂ ਕਹਿ ਰਹੀ ਕਿ ਮੈਂ ਮੈਂ ਤਾਂ ਦੇਖੋ ਝੋਲੀ ਅੱਡ ਕੇ ਸਰਕਾਰ ਤੋਂ ਤੁਹਾਡੇ ਤੋਂ ਮੰਗਣਾ ਤੇ ਮੇਰਾ ਤੁਸੀਂ ਜਿੰਨੀ ਖੈਰ ਪਾ ਦੋਗੇ ਸਾਡੇ ਲਈ ਓਨੀ ਹੀ ਬਹੁਤ ਆ। ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਜੀ ਆਇਆਂ ਨੂੰ ਧੰਨਵਾਦ। ਮੈਨੂੰ ਪੂਰੀ ਆਸ ਹੈ ਕਿ ਤੁਸੀਂ ਸਾਡੀਆਂ ਦੋਨੇ ਚੀਜ਼ਾਂ ਤੇ ਖਰੇ। Thank you ਜੀ, thank you.
ਜੋ ਬੋਲੇ ਸੋ ਨਿਰਵੈਰ, ਭਗਵਾਨ ਵਾਲਮੀਕਿ ਜੀ ਮਹਾਰਾਜ ਕੀ ਜੈ। ਸਭ ਤੋਂ ਪਹਿਲਾਂ ਅੱਜ ਸੈਂਟਰਲ ਵਾਲਮੀਕੀ ਸਭਾ ਦੇ ਪ੍ਰਧਾਨ ਸਾਡੇ ਬਾਊ ਗੇਜਾ ਰਾਮ ਜੀ ਔਰ ਉਹਨਾਂ ਵੱਲੋਂ ਕੀਤੇ ਜਾ ਰਹੇ ਇਸ ਭਗਵਾਨ ਵਾਲਮੀਕਿ ਜੀ ਦੇ ਪ੍ਰਗਟ ਦਿਵਸ ਦੇ ਸੰਬੰਧ ਵਿੱਚ ਆਏ ਹੋਏ ਸਾਡੇ ਪੰਜਾਬ ਦੇ ਆਨਰੇਬਲ ਗਵਰਨਰ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ, ਉਹਨਾਂ ਦੇ ਨਾਲ ਆਏ ਹੋਏ ਆਫੀਸਰ ਸਾਹਿਬਾਨ ਔਰ ਆਏ ਹੋਏ ਸਾਡੇ ਜਗਰਾਉਂ ਨਗਰ ਦੇ ਆਸ-ਪਾਸ ਦੇ ਸਾਰੇ ਹੀ ਪਤਵੰਤੇ ਸੱਜਣ, ਮਾਤਰੀ ਸ਼ਕਤੀ, ਮੈਂ ਸਾਰਿਆਂ ਨੂੰ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਔਰ ਪ੍ਰਭੂ ਅੱਗੇ ਕਾਮਨਾ ਕਰਦਾ ਕਿ ਆਪਾਂ ਭਗਵਾਨ ਵਾਲਮੀਕਿ ਜੀ ਦੇ ਦੱਸੇ ਹੋਏ ਜੋ ਆਦਰਸ਼ ਨੇ ਉਹਨਾਂ ਤੇ ਕੰਮ ਕਰੀਏ, ਕਿਉਂਕਿ ਜਦੋਂ ਜਦੋਂ ਵੀ ਜਿੱਥੇ ਜਿੱਥੇ ਵੀ ਭਗਵਾਨ ਵਾਲਮੀਕਿ ਜੀ ਦਾ ਨਾਮ ਆਉਂਦਾ ਤਾਂ ਉਹਨਾਂ ਦੇ ਨਾਲ ਭਗਵਾਨ ਰਾਮ ਦਾ ਨਾਮ ਨਾਲ ਜ਼ਰੂਰ ਆਉਂਦਾ। ਜ਼ਿਆਦਾ ਸਮਾਂ ਨਹੀਂ ਬੋਲ ਸਕਦੇ, ਲੇਕਿਨ ਅਗਰ ਭਗਵਾਨ ਵਾਲਮੀਕਿ ਇਸ ਰਮਾਇਣ ਦੀ ਰਚਨਾ ਨਾ ਕਰਦੇ ਤਾਂ ਹੋ ਸਕਦਾ ਸੀ ਕਿ ਰਾਮਚੰਦਰ ਜੀ ਇੱਕ ਮਹਾਰਾਜ ਦਾ ਪੁੱਤਰ ਹੋਣ ਦੇ ਨਾਤੇ ਜਾਣੇ ਜਾਂਦੇ, ਲੇਕਿਨ ਜਦੋਂ ਹੀ ਇਸ ਰਮਾਇਣ ਦੀ ਉਹਨਾਂ ਨੇ ਰਚਨਾ ਕੀਤੀ ਔਰ ਉਸ ਰਚਨਾ ਤੋਂ ਬਾਅਦ ਰਾਮਚੰਦਰ ਜੀ ਦੇ ਅੱਗੇ ਭਗਵਾਨ ਲੱਗ ਗਿਆ। ਸੋ ਇਸ ਕਰਕੇ ਮੈਂ ਭਗਵਾਨ ਵਾਲਮੀਕਿ ਜੀ ਨੂੰ ਨਤਮਸਤਕ ਹੁੰਨਾ ਔਰ ਉਹਨਾਂ ਦੇ ਪੂਰਨਿਆਂ ਤੇ ਚੱਲਦੇ ਹੋਏ ਬਾਬਾ ਭੀਮ ਰਾਓ ਅੰਬੇਦਕਰ ਜੀ ਵੀ, ਜਿਵੇਂ ਭੈਣ ਜੀ ਨੇ ਦੱਸਿਆ ਸਾਡੇ ਐਮ ਐਲ ਏ ਸਾਹਿਬ ਨੇ, ਕਿ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲਦੇ ਹੋਏ ਵਧੀਆ ਵਿੱਦਿਆ ਹਾਸਲ ਕੀਤੀ ਔਰ ਦੇਸ਼ ਦੀ ਸੇਵਾ ਕੀਤੀ। ਸੋ ਆਪਾਂ ਸਾਰੇ ਅੱਜ ਦੇ ਦਿਨ ਤੇ ਇਹ ਪ੍ਰਣ ਲਈਏ ਕਿ ਭਗਵਾਨ ਵਾਲਮੀਕਿ ਜੀ ਦੇ ਦੱਸੇ ਹੋਏ ਉਸ ਮਾਰਗ ਤੇ ਚੱਲੀਏ। ਔਰ ਇੱਕ ਵਾਰੀ ਫੇਰ ਮੈਂ ਸਾਰੇ ਹੀ ਮਾਨਯੋਗ ਗਵਰਨਰ ਸਾਹਿਬ ਔਰ ਆਏ ਹੋਏ ਸਾਰੇ ਹੀ ਪਤਵੰਤੇ ਸੱਜਣਾਂ ਨੂੰ ਅੱਜ ਦੇ ਦਿਹਾੜੇ ਦੀ ਭਗਵਾਨ ਵਾਲਮੀਕਿ ਜੀ ਦੇ ਪ੍ਰਗਟ ਦਿਵਸ ਦੀ ਬਹੁਤ ਬਹੁਤ ਵਧਾਈ ਦਿੰਦਾ। ਜੋ ਬੋਲੇ ਸੋ ਨਿਰਵੈਰ, ਭਗਵਾਨ ਵਾਲਮੀਕਿ ਜੀ ਮਹਾਰਾਜ ਕੀ ਜੈ।
ਜ਼ਿਲ੍ਹਾ ਸੰਚਾਲਕ ਰਾਸ਼ਟਰੀ ਸਵੈਂ ਸੇਵਕ ਸੰਘ।
ਬੋਲੀਏ ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਤ੍ਰਿਕਾਲਦਰਸ਼ੀ ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਔਰ ਸਭ ਨੂੰ ਭਗਵਾਨ ਵਾਲਮੀਕਿ ਜੀ, ਤ੍ਰਿਕਾਲਦਰਸ਼ੀ ਭਗਵਾਨ ਵਾਲਮੀਕਿ ਜੀ, ਸ੍ਰਿਸ਼ਟੀ ਰਚੇਤਾ ਭਗਵਾਨ ਵਾਲਮੀਕਿ ਜੀ ਮਹਾਰਾਜ ਦੀਆਂ ਤੁਹਾਨੂੰ ਇਸ ਦਿਨ ਦੀਆਂ ਬਹੁਤ ਬਹੁਤ ਵਧਾਈਆਂ, ਸ਼ੁਭਕਾਮਨਾਵਾਂ। ਇਹ ਬੜਾ ਦਿਨ ਭਾਗਾਂ ਵਾਲਾ ਹੈ ਔਰ ਮੈਂ ਇੱਥੇ ਸੁਣ ਰਿਹਾ ਸੀਗਾ ਕਿ ਇਹ ਇਹੋ ਜਿਹਾ ਅੱਜ ਦਿਨ ਹੈ ਕਿ ਇੱਥੇ ਐਡੇ ਐਡੇ ਬੜੇ ਮਹਾਂਪੁਰਸ਼, ਬੜੇ ਬੜੇ ਕਹਿ ਲਓ ਕਿ ਮੰਤਰੀ ਔਰ ਸਾਡੇ ਪੰਜਾਬ ਦੇ ਫਸਟ ਪਰਸਨ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ ਅੱਜ ਪਧਾਰੇ ਹੈ। ਕਹਿੰਦੇ ਸਾਨੂੰ ਇੰਨੀ ਖੁਸ਼ੀ ਹੈ ਕਿ ਉਹ ਸਾਡੇ ਤੋਂ ਬਿਆਨ ਨਹੀਂ ਕੀਤੀ ਜਾ ਸਕਦੀ। ਜਿਹਦੇ ਵੀ ਮੂੰਹ ਤੋਂ ਸੁਣਿਆ ਮੈਂ ਇਹੀ ਗੱਲਾਂ ਸੁਣੀਆਂ ਔਰ ਇਹ ਸਭ ਭਗਵਾਨ ਵਾਲਮੀਕਿ ਜੀ ਮਹਾਰਾਜ ਦੀ ਕਿਰਪਾ ਹੀ ਹੈ। ਔਰ ਅੱਜ ਇੱਕ ਮੈਂ ਇੱਕ ਹੋਰ ਵੀ ਗੱਲ ਕਵਾਂਗਾ ਕਿ ਅੱਜ ਇੰਦਰ ਦੇਵਤਾ ਜੀ ਇੰਨੇ ਪ੍ਰਸੰਨ ਹੋਏ, ਇੰਨੇ ਪ੍ਰਸੰਨ ਹੋਏ, ਆਪਾਂ ਸਭ ਜਾਣਦੇ ਹਾਂ ਕਿ ਕਹਿੰਦੇ ਹਲੇ ਵੀ ਉਹ ਤਿਆਰ ਬੈਠੇ ਆ ਇੰਦਰ ਦੇਵਤਾ ਜੀ ਕਿ ਵੀ ਕਦੋਂ ਇਹ ਕਾਰਜਕ੍ਰਮ ਖਤਮ ਹੋਵੇ ਤੇ ਕਦੋਂ ਫਿਰ ਮੈਂ ਇੱਕ ਵਾਰੀ ਫਿਰ ਜਗਰਾਉਂ ਨੂੰ ਅੱਛੀ ਤਰ੍ਹਾਂ ਤ੍ਰਿਪਤ ਕਰ ਦੇਵਾਂ ਆਪਣੀ, ਕਿਉਂਕਿ ਇਹ ਦਿਨ ਹੀ ਕੈਸਾ ਹੈ ਕਿ ਵਾਲਮੀਕਿ ਜੀ ਮਹਾਰਾਜ ਦੀਆਂ ਅੱਜ ਜਿਹੜਾ ਦਿਨ ਹੈ ਉਹ ਪੂਰੇ ਸੰਸਾਰ ਦੇ ਵਿੱਚ ਮਨਾਇਆ ਜਾ ਰਿਹਾ। ਜਿੱਥੇ ਜਿੱਥੇ ਵੀ ਵਾਲਮੀਕਿ ਕਮਿਊਨਿਟੀ ਹੈ ਉੱਥੇ ਉੱਥੇ ਉਹ ਦਿਨ ਤਾਂ ਮਨਾਇਆ ਜਾ ਹੀ ਰਿਹਾ ਹੈ ਕਿ ਅੱਜ ਦੇ ਦਿਨ, ਅੱਜ ਇੱਕ ਬੜਾ ਹੋਰ ਵੀ ਇਹ ਦਿਨ ਹੈ ਕਿ ਜਿਹੜਾ ਚੰਦਰਮਾ ਹੈ ਉਹ ਪੂਰਨ ਚੰਦਰਮਾ ਹੁੰਦਾ ਹੈ, ਕਿਉਂਕਿ ਅੱਜ ਪੂਰਨਿਮਾ ਹੈ ਔਰ ਸ਼ਰਦ ਰਿਤੂ ਦੀ ਪੂਰਨਿਮਾ ਹੈ, ਇਸ ਕਰਕੇ ਸ਼ਰਦ ਪੁੰਨਿਆ ਦੇ ਨਾਮ ਤੇ ਵੀ ਇਹ ਦਿਨ ਜਾਣਿਆ ਜਾਂਦਾ ਹੈ। ਉਹ ਸਾਡੇ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਵਿੱਚ ਰਾਤ ਨੂੰ ਚੰਦਰਮਾ ਦੀਆਂ ਕਿਰਨਾਂ ਦੇ ਵਿੱਚ ਖੀਰ ਬਣਦੀ ਹੈ ਔਰ ਉਸ ਖੀਰ ਤੋਂ ਬਾਅਦ ਜਦੋਂ ਹੈ ਸਾਰੇ ਲੋਕ ਜਿਹੜੇ ਖਾਂਦੇ ਹੈ, ਭਗਵਾਨ ਵਾਲਮੀਕਿ ਜੀ ਦੀਆਂ ਜਿਹੜੀਆਂ ਹੈ ਜੀਵਨੀ ਨੂੰ ਜਿਹੜੇ ਹੈ ਉਹ ਸੁਣਦੇ ਹੈ, ਉਹਨਾਂ ਦੇ ਗੁਣਾਂ ਨੂੰ ਸੁਣਦੇ ਹੈ, ਜੋ ਰਾਮਾਇਣ ਦੇ ਵਿੱਚ ਉਹਨਾਂ ਨੇ ਵਰਣਨ ਕੀਤਾ ਹੈ ਉਹ ਸੁਣਦੇ ਹੈ। ਕਿਸ ਹਿਸਾਬ ਦੇ ਨਾਲ ਉਹਨਾਂ ਨੇ ਰਾਮਾਇਣ ਦੇ ਵਿੱਚ ਵਰਣਨ ਕੀਤਾ ਕਿ ਲਵ ਕੁਸ਼ ਜੋ ਮਹਾਰਾਜ ਉਹਨਾਂ ਦੋਨਾਂ ਨੂੰ ਬੱਚਿਆਂ ਨੂੰ ਕੈਸੀ ਸਿੱਖਿਆ ਦਿੱਤੀ ਸ਼ਾਸਤਰ ਵਿੱਦਿਆ ਦਿੱਤੀ, ਉਹ ਸ਼ਸਤਰ ਵਿੱਦਿਆ ਦਿੱਤੀ। ਉਹ ਦੇਖਦੇ ਕਿ ਉਹਨਾਂ ਦੀ ਵਿੱਦਿਆ ਦੇ ਨਾਲ ਕਿਸ ਤਰ੍ਹਾਂ ਉਹਨਾਂ ਨੇ ਬੜੇ ਬੜੇ ਵੀਰ, ਬੜੇ ਬੜੇ ਯੋਧਾ ਕਿ ਜਿਹੜੇ ਰਾਵਣ ਨੂੰ, ਇੱਕ ਆਤੰਕਵਾਦੀ ਸੀ, ਉਹਨੂੰ ਜਿੱਤ ਕੇ ਆਏ ਸੀਗੇ, ਉਹਨੂੰ ਮਾਰ ਕੇ ਆਏ ਸੀਗੇ, ਲੇਕਿਨ ਉਹਨਾਂ ਨੂੰ ਵੀ ਉਹਨਾਂ ਨੇ ਚਿੱਤ ਕਰ ਦਿੱਤਾ, ਉਹਨਾਂ ਨੂੰ ਬੇ- ਬੇਹੋਸ਼ ਕਰ ਦਿੱਤਾ ਔਰ ਉਹਨਾਂ ਨੂੰ ਵੀ ਹਥਿਆਰ ਸਿੱਟਣ ਦੇ ਮਜਬੂਰ ਕਰ ਦਿੱਤਾ। ਵੀ ਉਹਨਾਂ ਦੇ ਕੋਲੇ ਸ਼ਸਤਰ ਵਿੱਦਿਆ ਵੀ ਸੀ, ਸ਼ਾਸਤਰ ਵਿੱਦਿਆ ਵੀ ਸੀ, ਉਹ ਬ੍ਰਹਮ ਗਿਆਨੀ ਸੀ। ਔਰ ਅੱਜ ਅਸੀਂ ਜੇ ਉਹਨਾਂ ਦੇ ਜੀਵਨ ਨੂੰ ਅਸੀਂ ਪੜ੍ਹਾਂਗੇ ਤਾਂ ਸਾਨੂੰ ਉਹਨਾਂ ਦੇ ਜੀਵਨ ਤੋਂ ਬਹੁਤ ਜ਼ਿਆਦਾ ਪ੍ਰੇਰਣਾ ਮਿਲਦੀ ਹੈ।
ਸੋ ਨਿਰਭੈ ਵਾਲਮੀਕ ਤੇਰੀ ਜੈ।
ਨਤਮਸਤਕ ਹੋਣ ਆਏ ਗੁਲਾਬ ਚੰਦ ਕਟਾਰੀਆ ਜੀ ਦਾ ਜਗਰਾਉਂ ਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਇੱਥੇ ਪੁੱਜਣ ਤੇ। ਸਾਡੀ ਇੱਕੋ ਹੀ ਰਿਕੁਐਸਟ ਹੈ ਜੀ, ਧੰਨ ਪ੍ਰਭੂ ਵਾਲਮੀਕ ਮਹਾਰਾਜ ਜੀ ਦੇ ਹੱਥ ਵਿੱਚ ਕਲਮ ਆ ਕਿ ਜੇ ਸਾਨੂੰ ਪੰਜਾਬ ਲਈ ਇੱਕ ਯੂਨੀਵਰਸਿਟੀ ਉਹਨਾਂ ਦੇ ਨਾਮ ਤੇ ਮਿਲ ਜੇ ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਹੋਊਗਾ। ਤੁਸੀਂ ਸੈਂਟਰ ਸਰਕਾਰ ਵੱਲੋਂ ਸਾਡੀ ਰਿਕੁਐਸਟ ਮਨਜ਼ੂਰ ਕਰਿਓ। ਇੰਨਾ ਹੀ ਕਹਿੰਦਾ ਹੋਇਆ ਮੈਂ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ।
कल से ही आपके यहाँ बहुत बारिश चल रही है, बहुत अव्यवस्था है और आपका हेलीकॉप्टर तो आ ही नहीं सकता। वास्तव में हमने सोचा कि चलो हेलीकॉप्टर नहीं तो कोई भगवान वाल्मीकि दर्शन करने के लिए अगर सड़क रास्ते से भी जा सकते हैं तो जाना चाहिए, और इस कारण से मैं आ सका। सबसे बड़ा जो धन्यवाद है वो तो गेजाराम जी वाल्मीकि जी जो है उनका बहुत ही धन्यवाद, डॉक्टर भारत भूषण शुक्ला जी का, जिन्होंने अभी आपके सामने, मैं भी उसी संगठन से सन उन्नीस सौ इकसठ से जुड़ा हूँ। आप में से कई लोगों की उम्र भी उतनी नहीं होगी जितने सालों से मैं उससे जुड़ा हूँ। डॉक्टर राजेंद्र शर्मा जी जिला अध्यक्ष भाजपा, परमजीत सिंह जी valmiki लीडर, और हमारे एमएलए साहब स्वयं जब आए थे कि आपको जगराम जो है वो Valmiki jayanti के दिन आना है, तो मैंने कहा जरूर, भगवान अगर मौका मिलाएगा तो जरूर आएंगे। सरबीर सिंह कौर जी, विवेक प्रताप सिंह जी मेरे जो प्रमुख सचिव है, श्री सत्येंद्र सिंह जी डीआईजी साहब लुधियाना, पहले अमृतसर में मिलते थे, आज अब लुधियाना में मिले हैं, आपका बहुत बहुत स्वागत है। श्री अंकुर गुप्ता जी एसएसपी साहब और सभी मेरे समाज के भाइयों और बहनों, वास्तव में भगवान वाल्मीकि जी ने जो कुछ इस देश को दिया है वो हमारी धरोहर है आज की तारीख में। देश और दुनिया अगर कोई दो ग्रंथों की भारत को पहचान देता है तो एक रामायण है। भगवान राम के चरित्र को और उनके सारे जीवन को जिस ढंग से उन्होंने, पहली रचना है संस्कृत में, valmiki रामायण जो है ना, वो एक ऐसा ग्रंथ है जो इससे पहले कभी भी संस्कृत में कोई लिख नहीं पाया था। तुलसीदास जी ने भी लिखी तो बाद में जाकर के लिखी, पर पहला कोई है तो वो valmiki जी का ग्रंथ है रामायण, जिसको घर घर में लोग अपने पूजा की जगह रख करके आज भी उसकी रामायण की पूजा करते हैं। तो आप सोच सकते हो कि valmiki जी की ने कितनी विद्वता थी, और valmiki जी ने ये रचना जो की ना, वो अपने ज्ञान के कारण से की। और ज्ञान की कोई सीमा नहीं होती है और ज्ञान किसी एक आदमी का दास नहीं होता है। जो चाहे जो ज्ञान प्राप्त कर सकता है, करना स्वयं को ही पड़ता है, कोई दूसरा आकर के आपके अंदर नहीं डाल सकता। तो आप सोच सकते हो कि भगवान valmiki ने जिस ज्ञान को अर्जित किया है वो आप उन सबको सीखने की बात बता रहे हैं। अंबेडकर जी को भी पूजा जाता है देश में, तो उनके ज्ञान के कारण से पूजा जाता है। आदमी की पूजा जो है ना, उसकी शक्ल की नहीं होती है, उसके ज्ञान की होती है। तो वास्तव में valmiki जी ने जिस रामायण की रचना की, और आप और सबने पढ़ा है, और जब रामायण का सीरियल आया था टीवी पर, तो सारे रास्ते रुक जाते थे, ट्रेनें चलती थी तो ट्रेन वाले कहते थे भाई यहीं रोक रहे यार, पहले रामायण देखेंगे उसके बाद चलाना ट्रेन। शायद हिंदुस्तान में पहली बार कोई ऐसा हुआ होगा कि रामायण को देखने के लिए बसें रुक जाती थी, ट्रैफिक जाम हो जाता था, जो जहां है वहीं। और उस जमाने में टीवी बहुत कम थी, तो एक टीवी अगर एक गांव में होती थी तो सारा गांव वहीं इकट्ठा हो जाता था उस समय देखने के लिए। अब वो जो राम का जो जीवन है, चरित्र है, उसको वास्तव में आने वाली पीढ़ी को लिख करके एक डॉक्यूमेंट के रूप में किसी ने दिया तो भगवान valmiki ने दिया। भगवान valmiki का जो ऋण है ना, वो इस देश और इस संस्कृति और इस सनातन धर्म को बहुत बड़ी then है, और इसलिए वो भगवान की तरह से पूजे जाते हैं। मैं सोचता हूँ सीता माता को जब घर से विदा कर दिया था तब यही valmiki आश्रम था जहां सीता माता को आश्रय दिया, वहां रही और वहीं उसके लव और कुश नाम के दो बच्चे वहीं जन्म लिए। भगवान राम की पत्नी लंका विजय करके आई, सब प्रकार का राज सिंहासन और सब कुछ होते हुए भी भगवान राम ने जनता की बात को सुन करके, जनतंत्र क्या होता है वो तो राजा को क्या करना चाहिए, ये भगवान राम के जीवन से है कि जनता जो पसंद करती है वही राजा को करना उसका धर्म है।
ਬੈਠੋ ਜੀ, ਬੈਠੋ ਮਹਾਰਾਜ ਜੀ, ਇੱਧਰ। ਬੋਲੋ ਗੁਰੂ ਵਾਲਮੀਕ ਭਗਵਾਨ ਕੀ, ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ। ਸਾਧ ਸੰਗਤ, ਜੇ ਦੁੱਧ ਤੇ ਪੁੱਤ ਤੇ ਲక్ష్ਮੀ ਚ ਵਾਧਾ ਕਰਨਾ, ਘਰ ਚ ਦੁੱਖ ਦਾ ਨਾਸ਼ ਕਰਨਾ ਤੇ ਪਿਆਰ ਚ ਵਾਧਾ ਕਰਨਾ, ਤਾਂ ਲਿਖਿਆ ਹੈ ਬੈਕਸ ਕਾ ਬਾਸ ਹੈ ਲਾਂਬੇ ਲੋ ਪਰਲੋਕ ਮੰਮਣ ਮਨ ਮੇ ਕੋਤਾ ਕੱਕਾ ਕਰ ਦੇਤਾ ਹੈ ਮੋਕਸ਼, ਲੇਕਰ ਮਨ ਕੇ ਚਾਰਿਆ ਧਾਗਾ ਧਿਆਨ ਲਗਾਊਂ ਸੁਰਤ ਸ਼ਬਦ ਕੋ ਮਿਲਕਰ ਪ੍ਰਭੂ ਤੁਮਰਾ ਦਰਸ਼ਨ ਪਾਉ। ਬੋਲੋ ਗੁਰੂ ਵਾਲਮੀਕ ਭਗਵਾਨ ਕੀ। ਸਾਧ ਸੰਗਤ, ਅੱਜ ਸਾਡੇ ਮਾਨਯੋਗ ਸਾਡੇ ਬਜ਼ੁਰਗ ਜਿਨ੍ਹਾਂ ਦੇ ਕੋਲ ਅਸੀਂ ਬੇਨਤੀ ਅਰਜ਼ ਇਹ ਬੇਨਤੀ ਰੱਖੀ ਕਿ ਤੁਸੀਂ ਜਗਰਾਉਂ ਵਿਖੇ ਆਪਣੇ ਪਦ ਚਰਨ ਇੱਥੇ ਪਾਓ ਤੇ ਭਗਵਾਨ ਵਾਲਮੀਕੀ ਮਹਾਰਾਜ ਦਾ ਪਵਿੱਤਰ ਪ੍ਰਗਟ ਦਿਹਾੜਾ ਆਪਾਂ ਇੱਥੇ ਮਨਾਉਣਾ ਹੈ। ਇਹਨਾਂ ਵਾਸਤੇ ਬੇਨਤੀ ਕਰੀਦੀ ਵੀ ਤੁਸੀਂ ਪੰਜ ਤਰੀਕ ਨੂੰ ਆਓ, ਪਰ ਇਹਨਾਂ ਦਾ ਬਾਹਰ ਦਾ ਟੂਰ ਹੋਣ ਕਰਕੇ ਅਸੀਂ ਉਹ ਪੰਜ ਦਾ ਰੱਖਿਆ ਪ੍ਰੋਗਰਾਮ ਅੱਗੇ ਪਿੱਛੇ ਨਹੀਂ ਕਰ ਸਕੇ, ਪਰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਅਨਾਜ ਮੰਡੀ ਦੇ ਵਿੱਚ ਇਹ ਪ੍ਰੋਗਰਾਮ ਹੋਇਆ ਔਰ ਸਤਿਕਾਰਯੋਗ ਹਰਿਆਣੇ ਦੇ ਵਜ਼ੀਰ ਔਰ ਪੰਜਾਬ ਦੇ ਵੱਡੇ ਲੀਡਰ ਬੀਜੇਪੀ ਦੇ ਔਰ ਸਤਿਕਾਰਯੋਗ ਸਾਰੇ ਹੀ ਸੈਂਟਰ ਵਾਲਮੀਕ ਸਭਾ ਦੇ ਲੀਡਰ ਸਾਹਿਬਾਨ ਅੱਜ ਪੰਡਾਲ 'ਚ ਬੈਠੇ। ਇਸ ਸਮੇਂ ਬਲਵੰਤ ਰਾਏ ਢੁੱਡੀ ਜੀ, ਤਹਿਸੀਲਦਾਰ ਸਾਹਿਬ ਔਰ ਗਿੱਲ ਸਾਹਿਬ, ਔਰ ਜਿਨ੍ਹਾਂ ਦੀ ਚਾਰ ਬੰਦਿਆਂ ਦੀ ਮੁੱਢ ਸੇਵਾ, ਜਿਨ੍ਹਾਂ ਚ ਅਮਿਤ ਕਲਿਆਣ ਜੀ ਜਿਹੜੇ ਇਸੇ ਹੀ ਵਾਲਮੀਕੀ ਨਗਰ ਦੇ ਵਾਸੀ ਹੈ, ਇਹਨਾਂ ਦੇ ਨਾਲ ਅਮਿਤ ਕਲਿਆਣ ਜੀ ਦੇ ਨਾਲ ਰਿੰਪੀ ਲੱਦੜ ਜੀ, ਕੁਲਵੰਤ ਸੋਤਾ ਜੀ, ਅਰੁਣ ਗਿੱਲ ਜੀ, ਇਹ ਚਾਰ ਬੰਦਿਆਂ ਦੀ ਸੇਵਾ ਕਰਕੇ ਅੱਜ ਬਹੁਤ ਵੱਡਾ ਇਹ ਉਪਰਾਲਾ ਹੋਇਆ। ਇਸੇ ਬਾਰੇ ਲਿਖਿਆ ਹੈ ਕਿ ਚੌਗਿਰਦਾ ਮਾਰੇ ਰਾਮ ਕਰ ਕਿ ਦੁੱਖ ਲੱਗੇ ਨਾ ਪਾਈ। ਇਹ ਚਾਰਾਂ ਬੰਦਿਆਂ ਦੀ ਇਹ ਸੇਵਾ ਐਮਐਲਏ ਸਾਹਿਬ ਜਿਹੜਾ ਕਿ ਮੰਡੀ 'ਚ ਪ੍ਰੋਗਰਾਮ ਕੀਤਾ, ਅੱਜ ਫੇਰ ਮਾਨਨੀय ਗਵਰਨਰ ਸਾਹਿਬ ਦੇ ਚਰਨ ਪੈ ਕੇ ਭਗਵਾਨ ਵਾਲਮੀਕੀ ਟੈਂਪਲ ਸੱਤ ਨੰਬਰ ਚੁੰਗੀ ਜਗਰਾਉਂ ਵਿਖੇ, ਔਰ ਇੱਥੇ ਸਾਡੇ ਜਿਹੜੇ ਪ੍ਰਧਾਨ ਹੈ ਸਤਿਕਾਰਯੋਗ, ਜਿਨ੍ਹਾਂ ਦੀ ਇਹ ਸਾਰਾ ਹੀ ਦੇਖ ਰੇਖ ਕੀਤਾ ਗਿਆ, ਔਰ ਸਾਡੇ ਸੈਂਟਰ ਵਾਲਮੀਕ ਸਭਾ ਦੇ ਪੰਜਾਬ ਦੇ ਪ੍ਰਧਾਨ ਜਤਿੰਦਰ ਚਣੋ ਔਰ ਸਤਿਕਾਰਯੋਗ ਬਾਲ ਕਿਸ਼ਨ ਜੀ ਨਾਰਥ ਜ਼ੋਨ ਦੇ ਪ੍ਰਧਾਨ ਅਤੇ ਵੱਖ-ਵੱਖ ਕਸਬਿਆਂ ਤੋਂ, ਜ਼ਿਲ੍ਹਿਆਂ ਤੋਂ, ਪੰਜਾਬ ਬੋਡੀ ਦੇ ਸਾਰੇ ਹੀ ਅਹੁਦੇਦਾਰ, ਸਾਡੇ ਸੋਨੀ ਹੈਪੀ ਜੀ ਸਰਹੰਦ ਤੋਂ ਔਰ ਇਹਨਾਂ ਦੀ ਟੀਮ, ਔਰ ਸਤਿਕਾਰਯੋਗ ਜਿੰਨੇ ਵੀ ਇੱਥੇ ਬੈਠੇ ਹੈ, ਜੈਨ ਅਮਿਤ ਜੈਨ ਜੀ, ਕੇਤਨ ਜੈਨ ਜੀ, ਮੈਂ ਬੇਨਤੀ ਕਰ ਰਿਹਾ ਕਿ ਇੱਥੇ ਜਗਰਾਉਂ 'ਚ ਤੇਈ ਹਜ਼ਾਰ ਦੇ ਲਗਭਗ ਇੱਥੇ ਜੈਨ ਸਮਾਜ ਹੈ, ਜਿਹੜੇ ਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਜੈਨ ਭਰਾਵਾਂ ਨੇ ਆਪਣਾ ਸਹਿਯੋਗ ਦੇ ਕੇ ਇਹ ਮੰਡੀ ਦਾ ਪ੍ਰੋਗਰਾਮ ਕਰਾਇਆ। ਸੰਤ ਨਿਰੰਕਾਰੀ ਮੰਡਲ ਦੇ ਮੁਖੀ ਸਾਹਿਬ ਉਹ ਅੱਜ ਸਾਡੇ ਵਿੱਚ ਬਿਰਾਜਮਾਨ, ਔਰ ਐਸਡੀਐਮ ਸਾਹਿਬ, ਏਡੀਸੀ ਸਾਹਿਬ, ਸਮੁੱਚੀ ਤੀਸਰੀ ਅੱਖ ਜਿਹੜੀ ਸਾਡੇ ਪੱਤਰਕਾਰ ਸਾਹਿਬ ਔਰ ਸਾਡੇ ਤਹਿਸੀਲਦਾਰ ਸਾਹਿਬ, ਉਹ ਸਾਰੇ ਹੀ ਵਿੱਚ ਬੈਠੇ ਆ। ਕਨਵਰ ਜੀ, ਸਾਰੇ ਸਾਡੇ ਸਤਿਕਾਰਯੋਗ ਚੀਫ ਸੈਕਟਰੀ ਸਾਹਿਬ ਜਿਹੜੇ ਮਾਨਯੋਗ ਗਵਰਨਰ ਸਾਹਿਬ ਦੇ ਨਾਲ ਆਏ ਹੈ, ਧੀਰ ਸਾਹਿਬ, ਜਿਹੜੇ ਗਵਰਨਰ ਸਾਹਿਬ ਦੇ ਓਐਸਡੀ ਹੈ, ਔਰ ਸਾਡੇ ਮਾਨਯੋਗ ਸਾਰੇ ਹੀ ਦਰਜਾ ਬਾਏ ਦਰਜਾ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਰਜਿੰਦਰ ਜੀ, ਦੋਨੀ ਮੰਡਲਾਂ ਦੇ ਪ੍ਰਧਾਨ ਟੋਨੀ ਵਰਮਾ ਜੀ ਅਤੇ ਗੁਪਤਾ ਜੀ, ਔਰ ਸਾਡੇ ਆਰਐਸਐਸ ਦੇ ਜ਼ਿਲ੍ਹੇ ਦੇ ਇੰਚਾਰਜ ਅਤੇ ਸੈਂਟਰ ਵਾਲਮੀਕ ਸਭਾ ਦੇ ਔਰ ਜਿੰਨੇ ਵੀ ਭੈਣਾਂ ਮੇਰੇ ਬਜ਼ੁਰਗ ਬੈਠੇ ਆ, ਔਰ ਸਾਰਿਆਂ ਨੂੰ ਹੀ ਅੱਜ ਦੀ ਲੱਖ ਲੱਖ ਵਧਾਈ। ਭਗਵਾਨ ਵਾਲਮੀਕੀ ਮਹਾਰਾਜ ਨੇ ਬਦਲਣ ਦੀ ਬਜਾਏ ਆਪਣਾ ਧਰਮ ਬਦਲਣ ਲੱਗੇ ਹੋਏ ਆ। ਅਸੀਂ ਕਹਿ ਰਹੇ ਹਾਂ ਕਿ ਪਾਣੀ ਬਚਾਓ, ਰੁੱਖ ਲਗਾਓ ਤੇ ਮਨੁੱਖ ਬਚਾਓ। ਜੇ ਪਾਣੀ ਬਚ ਜੂਗਾ ਤਾਂ ਰੁੱਖ ਲੱਗ ਜਾਏਗਾ, ਜੇ ਰੁੱਖ ਲੱਗ ਜੂਗਾ ਤੇ ਮਨੁੱਖ ਬਚ ਜੂਗਾ। ਇਹ ਸਾਰਾ ਮਿਸ਼ਨ ਇਹ ਸੈਂਟਰ ਵਾਲਮੀਕ ਸਭਾ ਪੂਰੇ ਦੇਸ਼ ਦੇ ਅੰਦਰ, ਔਰ ਤੁਸੀਂ ਦੇਖਿਆ ਪੰਜ ਅਕਤੂਬਰ ਨੂੰ ਪੱਚੀ ਸਟੇਟਾਂ ਦੇ ਪ੍ਰਧਾਨ ਇਹ ਜਗਰਾਉਂ ਦੇ ਵਿੱਚ ਆਏ, ਔਰ ਪੱਚੀ ਸਟੇਟਾਂ ਦੇ ਪ੍ਰਧਾਨ ਜਿਹੜਾ ਮਿਸ਼ਨ ਲੈ ਕੇ ਚੱਲੇ ਹੋਏ ਆ, ਉਹ ਆਪ ਜੀ ਸਨਮੁਖ ਰੱਖਿਆ। ਸੋ ਮੈਂ ਪਰਮਪਿਤਾ ਪਰਮਾਤਮਾ ਦੇ ਮੂਹਰੇ ਇਹ ਦੁਆ ਕਰ ਰਿਹਾ ਕਿ ਹੇ ਸਮਰੱਥ ਪਰਮਾਤਮਾ, ਕਿ ਹੇ ਨਿਰਗੁਣ ਨਿਰੰਕਾਰ, ਕਿ ਭਲਾ ਕਰੋ ਸਭ ਕਾ ਪ੍ਰਭੂ, ਇਹ ਸਭ ਕਾ ਹੋ ਕਲਿਆਣ। ਇਹ ਕਣ ਕਣ ਮੇ ਹੈ ਬਸ ਰਿਹਾ, ਇਹ ਤੇਰਾ ਰੂਪ ਅਪਾਰ, ਇਹ ਤੀਨ ਕਾਲ ਹੈ ਸਤ ਤੂੰ, ਇਹ ਮਿਥਿਆ ਹੈ ਸੰਸਾਰ। ਇਹ ਘਟ ਘਟ ਵਾਸੀ ਹੈ ਪ੍ਰਭੂ, ਅਬਿਨਾਸੀ ਤੂੰ ਕਰਤਾਰ, ਦਇਆ ਸੇ ਤੇਰੀ ਹੋ ਸਭੀ, ਇਹ ਭਵ ਸਾਗਰ ਸੇ ਪਾਰ। ਇਹ ਨਿਰਾਕਾਰ ਇਹ ਸਾਕਾਰ ਤੂੰ, ਇਹ ਜਗ ਕੇ ਪਾਲਨਹਾਰ, ਹੈ ਬੇਅੰਤ ਮਹਿਮਾ ਤੇਰੀ, ਇਹ ਦਾਤਾ ਅਪਰੰਪਾਰ। ਇਹ ਪਰਮ ਪਿਤਾ ਪਰਮਾਤਮਾ, ਇਹ ਸਭ ਤੇਰੀ ਸੰਤਾਨ, ਭਲਾ ਕਰੋ ਸਭ ਕਾ ਪ੍ਰਭੂ, ਇਹ ਸਭ ਕਾ ਹੋ ਕਲਿਆਣ। ਇਹ ਭਗਵਾਨ ਵਾਲਮੀਕਿ ਮਹਾਰਾਜ ਨੇ ਵੀ ਕਰ ਭਲਾ ਹੋ ਭਲਾ ਦੇ ਮਹਾਂਵਾਕ ਮੁਤਾਬਕ। ਇਸੇ ਵਾਸਤੇ ਬਾਬਾ ਨਾਨਕ ਨੇ ਕਿਹਾ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਓ ਆਪਾਂ ਸਰਬੱਤ ਦਾ ਭਲਾ ਮੰਗੀਏ, ਆਓ ਮੰਗੀਏ ਭਲਾ ਸਭ ਦਾ, ਇਸ ਵਿੱਚ ਹੀ ਭਲਾਈ ਹੈ। ਸੋ ਮੈਂ ਜ਼ਿਆਦਾ ਕੁਛ ਬੋਲ ਗਿਆ। ਸਾਡੇ ਵਿੱਚ ਪੰਜਾਬ ਦੇ, ਹਿੰਦੁਸਤਾਨ ਦੇ ਕਾਨੂੰਨੀ ਜਿਹੜੇ ਐਡਵਾਈਜ਼ਰ ਹੈ ਪ੍ਰਤੀਕ ਪਟਲਾਨ ਜੀ, ਉਹ ਵੀ ਸਾਡੇ ਵਿੱਚ ਹੈ। ਮੈਂ ਆਪਣੇ ਪ੍ਰਬੰਧਕਾਂ ਨੂੰ ਬੇਨਤੀ ਕਰਾਂਗਾ।